ਜੀ।
ਹਾਂਜੀ, ਸੰਦੀਪ ਸਿੰਘ ਜੀ ਬੋਲ ਰਹੇ ਹੋ?
ਹਾਂਜੀ, ਬੋਲ ਰਿਹਾ ਜੀ।
ਹਾਂਜੀ ਹਾਂਜੀ ਸੰਦੀਪ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ, ਸ- ਮੈਂ Viveak Bakshi ਲੁਧਿਆਣੇ ਤੋਂ ਪੱਤਰਕਾਰ ਬੋਲ ਰਿਹਾ ਜੀ।
ਜੀ ਜੀ ਸਰ, ਬੋਲੀਏ।
ਹਾਂਜੀ ਹਾਂਜੀ ਮੈਂ ਤੁਹਾਡਾ ਰੀਲ ਦੇਖੀ ਸੀਗੀ ਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ ਸੀ। ਅਹ, ਤੁਸੀਂ ਕਿਹੜੀ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਜੀ। ਮੈਂ ਜੀ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ।
ਅੰਮ੍ਰਿਤਸਰ ਦਾ। ਅੰਮ੍ਰਿਤਸਰ ਦੇ ਕਿਹੜੇ ਮੁਹੱਲੇ 'ਚ?
ਅੰਮ੍ਰਿਤਸਰ ਸਰ, ਗੇਟ ਹਕੀਮਾਂ ਦੇ ਕੋਲ ਪਿੰਡ ਹੈ ਮੇਰਾ ਭਰਾੜੀਵਾਲ।
ਅ, ਗੇਟ ਹਕੀਮਾਂ ਦੇ ਕੋਲ?
ਭਰਾੜੀਵਾਲ ਪਿੰਡ ਹੈ, ਝਬਾਲ ਰੋਡ ਦੇ ਉੱਪਰ।
ਧਾਲੀਵਾਲ?
ਹਾਂਜੀ, ਭਰਾੜੀਵਾਲ।
ਭਰਾੜੀਵਾਲ, ਅੱਛਾ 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 ਅੱਛਾ।
ਹਾਂਜੀ।
ਤੇ ਤੁਸੀਂ ਪੀਐਚਡੀ ਕੀਤੀ ਹੋਈ ਹੈ?
ਜੀ, ਪੀਐਚਡੀ ਇਨ ਲਾਅ।
ਠੀਕ ਹੈ, ਤੇ ਨਾਲ ਐਮਏ ਵੀ ਕੀਤੀਆਂ ਹੋਈਆਂ? ਹਾਂਜੀ।
ਹਾਂਜੀ, ਬਿਲਕੁਲ ਜੀ।
ਕਿਹੜੀਆਂ ਕਿਹੜੀਆਂ ਐਮਏ ਕੀਤੀਆਂ ਨੇ?
M A Punjabi, journalism, political science, women study.
ਤੇ ਤੁਸੀਂ ਆਪਣੀਆਂ ਡਿਗਰੀਆਂ ਵੀ ਸਾਰੀਆਂ ਆਪਣੀ ਰੇਹੜੀ ਦੇ ਉੱਪਰ ਰੱਖਦੇ ਹੋ?
ਹਾਂਜੀ, ਬਿਲਕੁਲ ਰੱਖੀ ਦੀ।
ਹਾਂ, ਮੈਂ ਦੇਖੀਆਂ ਨੇ ਅੱਜ ਰੀਲ 'ਚ। ਤੇ ਕੀ ਮਹਿਸੂਸ ਕਰਦੇ ਹੋ ਤੁਸੀਂ ਜਦੋਂ ਆਪਣੀ ਰੇਹੜੀ ਦੇ ਉੱਤੇ ਡਿਗਰੀਆਂ ਰੱਖ ਕੇ ਅ, ਆਪਣੀ ਸਬਜ਼ੀ ਵੇਚਦੇ ਹੋ?
ਮਹਿਸੂਸ ਸਰ ਇਹੀ ਕਰਦਾ, ਮੈਂ ਡਿਗਰੀਆਂ ਇਸ ਕਰਕੇ ਰੱਖਦਾ ਕਿ ਮੈਂ ਭੁੱਲਾਂ ਨਾ ਕਿ ਮੈਂ ਐਕਚੁਅਲ ਦੇ ਵਿੱਚ ਕੌਣ ਆ।
ਠੀਕ ਹੈ।
ਤਾਂ ਜੋ ਮੇਰਾ ਜਿਹੜਾ ਅਧਿਆਪਨ ਦਾ ਕਿੱਤਾ ਗਿਆ ਵਾ, ਮੇਰੇ ਕੋਲੋਂ ਖੋਹਿਆ ਵਾ ਇਹਨਾਂ ਲੋਕਾਂ ਨੇ ਪੂਰੀ ਗਿਣੀ ਮਿੱਥੀ ਸਾਜ਼ਿਸ਼ ਨਾਲ, ਮੇਰੇ ਕੋਲੋਂ ਨਹੀਂ, ਮੇਰੇ ਵਰਗੇ ਪਤਾ ਨਹੀਂ ਕਿੰਨਿਆਂ ਹੋਰਾਂ ਦੇ ਕੋਲੋਂ, ਮੈਂ ਉਹ ਜਲਦ ਵਾਪਸ ਆਪਣਾ ਲਵਾਂ।
ਹੂੰ ਹੂੰ
ਤਾਂ ਬਸ ਉਸ ਚੀਜ਼ ਨੂੰ ਮੈਂ ਮੁੱਖ ਰੱਖ ਕੇ ਤੇ ਮੈਨੂੰ ਹੁੰਦਾ ਕਿ ਮੇਰੀਆਂ ਡਿਗਰੀਆਂ ਮੇਰੇ ਸਾਹਮਣੇ ਰਹਿਣ।
ਠੀਕ ਹੈ। ਤੇ ਤੁਸੀਂ ਸਬਜ਼ੀ ਕਦੋਂ ਤੋਂ ਵੇਚ ਰਹੇ ਹੋ?
ਮੈਂ ਜੁਲਾਈ ਤੋਂ ਵੇਚ ਰਿਹਾ ਜੀ।
ਜੁਲਾਈ ਦੋ ਹਜ਼ਾਰ ਤੇਈ ਤੋਂ?
ਹਾਂਜੀ ਹਾਂਜੀ।
ਤੇ ਤੁਸੀਂ ਮੈਰਿਡ ਹੋ?
ਹਾਂਜੀ ਜੀ, ਮੈਰਿਡ ਹਾਂ, ਮੇਰਾ ਬੇਟਾ ਹੈ ਇੱਕ।
ਕਿੰਨਾ ਵੱਡਾ?
ਸੈਕਿੰਡ ਕਲਾਸ 'ਚ ਹੈ, ਅੱਠ ਸਾਲ ਦਾ ਹੈਗਾ।
ਅੱਠ ਸਾਲ ਦਾ। ਤੁਹਾਡੇ ਮਿਸਿਸ ਹਾਊਸ ਵਾਈਫ ਹੈ ਜਾਂ ਹਾਊਸ ਵਾਈਫ ਹੈ।
ਹਾਊਸ ਵਾਈਫ, ਹਾਊਸ
ਤੇ ਤੁਹਾਨੂੰ ਜਦੋਂ ਲੋਕ ਤੁਹਾਡੇ ਤੋਂ ਸਬਜ਼ੀ ਖਰੀਦਦੇ ਆ
ਹਾਂਜੀ ਹਾਂਜੀ। ਹਾਂਜੀ।
ਤੇ ਉਹ ਤੁਹਾਨੂੰ ਕਿਸ ਤਰ੍ਹਾਂ ਡੀਲ ਕਰਦੇ ਆ?
ਦੇਖੋ, ਜਦੋਂ ਤੱਕ ਤੇ ਮੇਰਾ ਪਤਾ ਨਹੀਂ ਸੀ ਹੈਗਾ ਕਿ ਮੈਂ ਇੰਨਾ ਪੜ੍ਹਿਆ ਲਿਖਿਆ, ਉਦੋਂ ਤੱਕ ਤੇ ਭਾਵੇਂ ਪੜ੍ਹੇ ਲਿਖਿਆ ਤੇ ਮੈਂ ਇਲਾਕੇ 'ਚ ਵੀ ਜਾਂਦਾ ਸੀ, ਤਾਂ ਜਿਹੜੇ ਘੱਟ ਪੜ੍ਹੇ ਲਿਖੇ ਲੋਕ ਨੇ ਉਹਨਾਂ ਦੇ ਏਰੀਏ 'ਚ ਵੀ ਜਾਂਦਾ ਸੀ, ਤਾਂ ਜਿਵੇਂ ਨੋਰਮਲ ਸਬਜ਼ੀ ਵਾਲੇ ਆ ਉਹਨਾਂ ਨੂੰ ਟਰੀਟ ਕਰਦੇ ਉਵੇਂ ਮੈਨੂੰ ਟਰੀਟ ਕਰਦੇ ਸੀ।
ਹਾਂਜੀ। ਹੂੰ। ਹੂੰ। ਹੂੰ।
ਓਏ ਭਾਈ ਜੇ ਉਹ ਜਿਵੇਂ ਆਮ ਵਰਡਿੰਗ ਚੱਲਦੀ ਹੈ।
ਹਾਂਜੀ ਹਾਂਜੀ
ਬਟ ਜਦੋਂ ਮੇਰੀਆਂ ਵੀਡੀਓਜ਼ ਬਣੀਆਂ ਤਾਂ ਜਿਹੜੇ ਪੱਤਰਕਾਰ ਸੀ ਉਹਨਾਂ ਨੇ ਉੱਥੇ ਹੀ ਬਣਾਈਆਂ, ਮਤਲਬ ਮਾਰਕੀਟ ਦੇ ਵਿੱਚ ਹੀ, ਸੋਰੀ, ਉੱਥੇ ਜਦੋਂ ਮੈਂ ਸਬਜ਼ੀ ਲੈਂਦਾ ਹਾਂ, ਵੇਚਦਾ ਸਾਂ।
ਹੂੰ। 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 ਹੂੰ ਹੂੰ। ਠੀਕ ਹੈ।
ਉਸ ਤੋਂ ਬਾਅਦ ਫਿਰ ਸਾਰਿਆਂ ਨੂੰ ਪਤਾ ਲੱਗ ਗਿਆ।
ਹੂੰ।
ਤਾਂ ਹੁਣ ਉਸ ਤੋਂ ਬਾਅਦ ਚਾਹੇ ਕੋਈ ਪੜ੍ਹਿਆ ਲਿਖਿਆ ਹੈ, ਚਾਹੇ ਕੋਈ ਘੱਟ ਪੜ੍ਹਿਆ ਲਿਖਿਆ ਵਾ, ਵਧੀਆ ਤਰੀਕੇ ਨਾਲ ਡੀਲ ਕਰਦੇ ਨੇ।
ਹਾਂਜੀ।
ਤੇ ਤੁਹਾਡੇ ਨਾਲ ਰੇਟ ਦੇ ਵਿੱਚ ਬਾਰਗੇਨਿੰਗ ਵੀ ਕਰਦੇ ਆ?
ਨਹੀਂ ਸਰ, ਦੇਖੋ, ਬਾਰਗੇਨਿੰਗ ਵਾਲਾ ਮੈਂ ਕੰਮ ਰੱਖਿਆ ਨਹੀਂ। ਰੀਜ਼ਨ ਬੀਇੰਗ ਕਿ ਮੈਂ ਆਮ ਮਾਰਕੀਟ ਦੇ ਨਾਲੋਂ ਬਹੁਤ ਜਿਹੜੇ ਵਾਜਬ ਰੇਟ ਨੇ ਉਹਨਾਂ ਦੇ ਉੱਪਰ ਸਮਾਨ ਆਪਣਾ ਸੇਲ ਕਰਦਾ,
ਠੀਕ ਹੈ। ਕਿੰਨੇ?
ਕਿਉਂਕਿ ਮੈਂ ਆਮ ਆਮ ਜਿਵੇਂ ਸਬਜ਼ੀ ਵਾਲੇ ਹੁੰਦੇ ਨੇ, ਉਹਨਾਂ ਨੇ ਲੁੱਟ ਖਸੁੱਟ ਕੀਤੀ ਹੁੰਦੀ ਹੈ ਸ਼ੁਰੂ, ਮੈਂ ਉਹ ਕੰਮ ਨਹੀਂ ਕਰਦਾ।
ਹਾਂਜੀ। ਹੂੰ ਹੂੰ। ਤੇ ਤੁਹਾਡੀ ਜਿਹੜੀ ਰੇਹੜੀ ਤੋਂ ਕਿੰਨੀ ਇਨਕਮ ਹੋ ਜਾਂਦੀ ਹੈ ਰੋਜ਼ ਦੀ ਤੁਹਾਨੂੰ?
ਰੇਹੜੀ ਤੋਂ ਮੈਨੂੰ ਬਚਤ ਦੀ ਜੇ ਮੈਂ ਗੱਲ ਕਰਾਂ ਤੇ ਮੈਨੂੰ ਪੰਜ ਚਾਰ ਪੰਜ ਸੌ ਰੁਪਏ ਦਿਹਾੜੀ ਬਚ ਜਾਂਦੀ ਹੈ।
ਪਰਿਵਾਰ ਚੱਲ ਪੈਂਦਾ ਤੁਹਾਡਾ, ਗੁਜ਼ਾਰਾ ਘਰ ਦਾ ਚੱਲ ਰਿਹਾ?
ਹਾਂ, ਬਸ ਗੁ- ਗੁਜ਼ਾਰਾ ਚਲਾ ਰਹੇ ਹਾਂ ਜੀ।
ਤੁਹਾਡੀ ਫੈਮਿਲੀ ਜੁਆਇੰਟ ਹੈ ਜਾਂ ਸਿੰਗਲ?
ਨਹੀਂ, ਮਤਲਬ ਸਿੰਗਲ ਹੈ।
ਅੱਛਾ ਜੀ।
ਹਾਂਜੀ, ਮਦਰ ਤੇ ਬ੍ਰਦਰ ਵਗੈਰਾ ਆਪਣਾ ਸੈਪਰੇਟ ਰਹਿੰਦੇ ਨੇ।
ਹੂੰ ਹੂੰ।
ਹਾਂਜੀ।
ਤੇ ਉਹ ਉਹ ਕਿੱਦ- ਉਹ- ਉਹਨਾਂ ਨੂੰ ਕੋਈ ਬੰਦਾ ਲਾਂਭਾ ਦਿੰਦਾ ਹੋਵੇ ਜਾਂ ਕੋਈ ਕਹਿੰਦਾ ਹੋਵੇ ਵੀ ਤੁਹਾਡਾ ਮੁੰਡਾ ਇੰਨਾ ਪੜ੍ਹ ਲਿਖ ਕੇ ਅਹ, ਸਬਜ਼ੀ ਵੇਚ ਰਿਹਾ, ਇਦਾਂ ਦੀ ਕੋਈ ਗੱਲਬਾਤ?
ਨਹੀਂ, ਲਾਂਭਾ ਤਾਂ ਦੇਖੋ ਕੋਈ ਨਹੀਂ ਦਿੰਦਾ, ਪਰ ਪੂਰਾ ਪਿੰਡ ਜਾਂ ਪੂਰੀ ਲੋਕੈਲਿਟੀ ਇਸ ਗੱਲ ਦੇ ਉੱਪਰ ਅਫਸੋਸ ਜ਼ਰੂਰ ਪ੍ਰਗਟ ਕਰਦੀ ਹੈ ਕਿ ਇਸ ਬੰਦੇ ਦੇ ਨਾਲ ਬਣਿਆ ਕੀ, ਕਿਉਂਕਿ ਸਾਡੀ ਪੜ੍ਹਾਈ ਲਿਖਾਈ ਦੇ ਵਿੱਚ ਸਾਰੇ ਸਾਡੇ ਜਿਹੜੇ ਲੋਕ ਸੀ, ਪਿੰਡ ਵਾਲੇ ਸੀ, ਉਹਨਾਂ ਦੀਆਂ ਦੁਆਵਾਂ ਸ਼ਾਮਲ ਸੀ।
ਹੂੰ। ਹੂੰ।
ਆਪਣੇ ਪਿੰਡ ਦੇ ਅਸੀਂ ਇਕੱਲੇ ਸਾਂ ਜਿਹੜੇ ਇੰਨੇ ਅਸੀਂ ਪਹੁੰਚ ਪੜ੍ਹੇ ਸਾਂ, ਤਾਂ ਉਹ ਲੋਕਾਂ ਦੀ ਇੱਕੋ ਹੀ ਗੱਲ ਹੁੰਦੀ ਸੀ ਸਾਨੂੰ ਕਿ ਬੱਚੇ, ਕੱਲ੍ਹ ਨੂੰ ਦੇਖੋ ਤੁਹਾਡੇ ਮਾਂ ਪਿਓ ਨੇ ਤੇ ਤੁਹਾਨੂੰ ਪੜ੍ਹਾ ਦਿੱਤਾ, ਤੇ ਕੱਲ੍ਹ ਨੂੰ ਜਦੋਂ ਤੁਸੀਂ ਪੜ੍ਹ ਕੇ ਵੱਡੇ ਅਫਸਰ ਲੱਗ ਗਏ, ਸਾਡੇ ਬੱਚਿਆਂ ਨੂੰ ਜ਼ਰੂਰ ਪੜ੍ਹਾ ਦਿਓ।
ਹੂੰ। ਹੂੰ। ਹਾਂ। ਤੇ ਤੁਸੀਂ
ਤੇ ਬਸ ਉਹਨਾਂ ਲੋਕਾਂ ਨੂੰ ਹੁਣ ਅਫਸੋਸ ਵੀ ਹੈ ਕਿ ਯਾਰ ਇਹ ਬੰਦੇ ਨਾਲ ਕੀ ਬਣਿਆ, ਇਹ ਸਾਡੇ ਬੱਚਿਆਂ ਨੂੰ ਪੜ੍ਹਾ ਵੀ ਰਿਹਾ ਸੀ, ਸਭ ਕੁਛ ਕਰਦਾ ਪਿਆ ਸੀ, ਪਰ ਅੱਜ ਇਹਨੂੰ ਰੋਟੀ ਦਾ ਫਿਕਰ ਪੈ ਗਿਆ।
ਤੇ ਤੁਸੀਂ ਲਾਅ ਵੀ ਕੀਤੀ ਹੋਈ ਹੈ?
ਜੀ, ਕੀਤੀ ਹੈ ਜੀ, ਬਿਲਕੁਲ।
ਤੇ ਤੁਸੀਂ ਹਾਂਜੀ।
ਲਾਅ 'ਚ ਪੜ੍ਹਾਉਂਦਾ ਮੈਂ। ਮੈਂ ਕਿਹਾ ਲਾਅ ਦੇ ਡਿਪਾਰਟਮੈਂਟ 'ਚ ਮੈਂ ਟੀਚ ਕਰਦਾ ਸੀ ਜੀ।
ਤੇ ਤੁਸੀਂ ਲਾਅ ਨੂੰ ਪ੍ਰੈਕਟਿਸ 'ਚ ਕਿਉਂ ਨਹੀਂ ਲਿਆਂਦਾ?
ਨਹੀਂ, ਮੈਂ ਜੀ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਲਾਅ ਕੀਤੀ ਸੀ ਤਾਂ ਮੈਂ ਥੋੜ੍ਹਾ ਚਿਰ ਗਿਆ ਸੀ, ਜਾਂ ਮੇਰਾ ਇੰਟਰਸਟ ਪਹਿਲਾਂ ਵੀ ਟੀਚਿੰਗ 'ਚ ਹੈਗਾ ਸੀ, ਮੈਂ ਪ੍ਰੈਕਟਿਸ 'ਚ ਗਿਆ ਸੀ, ਪਰ ਮੈਨੂੰ ਇੰਨੀ ਗੱਲ ਪਤਾ ਲੱਗ ਗਈ ਸੀ ਕਿ ਮੈਂ ਪ੍ਰੈਕਟਿਸ ਵਾਸਤੇ ਨਹੀਂ ਬਣਿਆ, ਮੈਂ ਸਿਰਫ ਟੀਚਿੰਗ ਵਾਸਤੇ ਬਣਿਆ। ਸੋ ਮੈਂ ਫਿਰ ਅੱਗੋਂ ਮਾਸਟਰਜ਼ ਵਗੈਰਾ ਕਰਕੇ U G C J R F ਵਗੈਰਾ ਸਾਰਾ ਕਲੀਅਰ ਕੀਤਾ ਤਾਂ ਜੋ ਮੈਂ ਐਲੀਜੀਬਲ ਹੋ ਜਾਵਾਂ ਟੀਚਿੰਗ ਵਾਸਤੇ।
ਹੂੰ। ਹੂੰ।
ਹਾਂਜੀ।
ਤੇ ਤੁਸੀਂ ਆਪਣਾ ਕਿਸੇ ਲਾਅ ਕਾਲਜ ਦੇ ਵਿੱਚ ਵੀ ਪ੍ਰੋਫੈਸਰ ਲੱਗ ਸਕਦੇ ਸੀਗੇ,
ਜੀ, ਬਿਲਕੁਲ ਲੱਗ ਸਕਦਾ ਸੀ।
ਤੇ ਉਹਦੇ ਵਿੱਚ ਤੁਸੀਂ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਉਹਦੇ ਵਿੱਚ ਸਰ ਮੈਂ ਕੋਸ਼ਿਸ਼ ਤਾਂ ਨਹੀਂ ਕੀਤੀ ਕਿਉਂਕਿ ਸਰ ਜ਼ਮੀਰ ਮਾਰ ਕੇ ਕੰਮ ਕਰਨਾ ਮੇਰੀ ਮੈਨੂੰ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਉੱਥੇ ਸਾਡੇ ਕੋਲ ਲਾਅ ਕਾਲਜਿਸ ਦੇ ਵਿੱਚ ਕੀ ਹੈ ਕਿ ਸਾਈਨ ਕਰਵਾਉਣਗੇ ਮੰਨ ਲਓ ਤੀਹ ਹਜ਼ਾਰ 'ਤੇ ਅਤੇ ਦੇਣਗੇ ਵੀਹ ਹਜ਼ਾਰ ਰੁਪਈਆ, ਅਤੇ ਉਹ ਸਾਡੇ ਕੋਲ ਉਹੋ ਜਿਹੇ ਕੰਮ ਹੁੰਦੇ ਨਹੀਂ।
ਠੀਕ ਹੈ, ਤੇ <clears throat> ਮੈਂ ਤੁਹਾਡੀ ਵੀਡੀਓ ਚਲਾਉਣਾ, ਤੁਹਾਡੀ ਆਡੀਓ ਚਲਾਉਂਗਾ। ਤੁਸੀਂ ਆਪਣੇ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਪੰਜਾਬ ਦੀ ਯੂਥ ਨੂੰ?
ਜੀ। ਪੰਜਾਬ ਦੇ ਯੂਥ ਨੂੰ ਸਰ ਮੈਂ ਮੈਸੇਜ ਨਹੀਂ, ਬਟ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਦੇਖੋ, ਮੈਨੂੰ ਪੜ੍ਹਾਈ ਦੇ ਉੱਪਰ ਕੋਈ ਰੋਸਾ ਨਹੀਂ ਹੈ ਅਤੇ ਨਾ ਹੀ ਸਾਨੂੰ ਪੜ੍ਹਾਈ ਦੇ ਉੱਪਰ ਰੋਸਾ ਰੱਖਣਾ ਚਾਹੀਦਾ ਕਿ ਸਾਨੂੰ ਜੋਬ ਨਹੀਂ ਮਿਲੀ ਅਤੇ ਅਸੀਂ ਪੜ੍ਹਨਾ ਛੱਡ ਦਈਏ।
ਹੂੰ ਹੂੰ
ਮੈਂ ਆਪਣੇ ਜਿਹੜੇ ਫਰੈਂਡਸ ਨੇ ਉਹਨਾਂ ਨੂੰ ਇਹੀ ਕਹੂੰਗਾ ਕਿ ਮੈਂ ਇਹ ਗੱਲ ਜਾਣਦੇ ਹੋਏ ਕਿ ਮੈਨੂੰ ਨੌਕਰੀ ਨਹੀਂ ਮਿਲੀ, ਮਤਲਬ ਮੈਨੂੰ ਜੋ ਮੈਂ ਹੱਕਦਾਰ ਸਾਂ ਨਹੀਂ ਮਿਲਿਆ, ਮੈਂ ਅੱਜ ਵੀ ਪੜ੍ਹਦਾ ਪਿਆ ਅਤੇ ਤੁਸੀਂ ਬਲੀਵ ਕਰਿਓ ਮੈਂ ਅੱਜ ਵੀ ਬੀਲੀਵ ਕਰਦਾ ਪਿਆ ਅਤੇ ਮੇਰੇ ਇਗਜ਼ਾਮ ਵੀ ਚੱਲਦੇ ਪਏ ਨੇ। ਤਾਂ ਬੱਚਿਆਂ ਨੂੰ ਮੈਂ ਇਹੀ ਕਹਿਣਾ ਕਿ ਬੱਚੇ ਆਪਾਂ ਪੜ੍ਹਾਈ ਨਹੀਂ ਛੱਡਣੀ ਕਿਸੇ ਵੀ ਕੀਮਤ 'ਤੇ, ਕਿਉਂਕਿ ਇਹ ਜਿਹੜੇ ਲੋਕ ਨੇ ਜਿਹੜੇ ਸਾਨੂੰ ਜੋਬਸ ਨਹੀਂ ਦੇ ਰਹੇ ਜਾਂ ਨਹੀਂ ਦੇਣਾ ਚਾਹੁੰਦੇ, ਇਹ ਚਾਹੁੰਦੇ ਇਹੀ ਹੈ ਕਿ ਅਸੀਂ ਨਾ ਪੜ੍ਹੀਏ ਲਿਖੀਏ ਅਤੇ ਅਸੀਂ ਇਹਨਾਂ ਦੇ ਜਿਹੜੇ ਨੇ ਅਧੀਨ ਚੱਲੀ ਜਾਈਏ।
ਹੂੰ
ਤਾਂ ਸੋ ਸਾਨੂੰ ਪੜ੍ਹਨਾ ਜ਼ਰੂਰ ਚਾਹੀਦਾ ਵਾ, ਇਸ ਕਰਕੇ ਨਹੀਂ ਕਿ ਨੌਕਰੀ ਮਿਲੇ, ਇਸ ਕਰਕੇ ਕਿ ਅਸੀਂ ਆਪਣੀ ਜਾਣਕਾਰੀ ਹਾਸਲ ਕਰੀਏ। ਪਰ ਇਹ ਗੱਲ ਆਪਾਂ ਪੜ੍ਹਾਈ ਨੂੰ ਵਿੱਚ ਨਾ ਲਿਆਈਏ ਕਦੀ ਵੀ ਕਿ ਯਾਰ ਮੈਂ ਬੀ ਏ ਕਰ ਲਿੱਤੀ ਜਾਂ ਮੈਂ ਐਮ ਏ ਕਰ ਲਿੱਤੀ ਅਤੇ ਹੁਣ ਮੈਂ ਹੱਥ ਦਾ ਕੰਮ ਨਹੀਂ ਕਰਨਾ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਅਠੱਤੀ ਸਾਲ ਹੈ ਜੀ।
ਤੁਹਾਡੀ ਵਾਈਫ ਕਿੰਨਾ ਪੜ੍ਹੇ ਹੋਏ ਹੈ?
ਉਹਨਾਂ ਪਲੱਸ ਟੂ ਕੀਤੀ ਹੈ ਜੀ।